Sunanda sharma ਦੇ ਮਾਮਲੇ 'ਚ ਨਵਾਂ ਮੋੜ, ਪੁਰਾਣਾ ਗੀਤਕਾਰ ਕੱਢ ਲਿਆਇਆ ਵੱਡੇ ਸਬੂਤ, ਦੱਸਿਆ ਲੜਾਈ ਦਾ ਅਸਲ ਕਾਰਨ, ਦੱਸਿਆ ਕਿ ਇਹ ਵਿਵਾਦ ਐਡਾ ਵੱਡਾ ਕਿਉਂ ਬਣ ਗਿਆ, ਦੱਸੀ ਅਸਲ ਸੱਚਾਈ ਕਿ ਕਿੰਨੇ ਪੈਸੇ sunanda sharma ਕਮਾਉਂਦੀ ਰਹੀ ਹੈ। ਇਹ ਵੀ ਦੱਸਿਆ ਕਿ sunanda sharma ਨੇ ਕਿੱਥੇ ਖਰੀਦੀ ਹੈ ਕਰੋੜਾਂ ਰੁਪਇਆਂ ਦੀ ਜ਼ਮੀਨ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਮਿੱਤਰੋ, sunanda sharma ਦੇ ਮਾਮਲੇ 'ਚ ਨਵਾਂ ਮੋੜ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਪਿਛਲੇ ਕੁਝ ਦਿਨਾਂ ਤੋਂ sunanda sharma ਦਾ ਮਾਮਲਾ ਸੋਸ਼ਲ ਮੀਡੀਆ ਅਤੇ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਦੋਂ ਤੋਂ sunanda sharma ਨੇ ਇੱਕ ਪੋਸਟ ਪਾ ਕੇ ਸਾਰੀ ਸੱਚਾਈ ਬਿਆਨ ਕੀਤੀ ਸੀ ਕਿ ਜ਼ਿੰਦਗੀ ਦੇ ਕਈ ਸਾਲ ਖਰਾਬ ਕਰਨ ਤੋਂ ਬਾਅਦ ਵੀ ਉਹਨਾਂ ਦੇ ਪੱਲੇ ਕੁਝ ਨਹੀਂ ਪਿਆ, ਉਹ ਹਲੇ ਵੀ ਕਿਰਾਏ ਦੇ ਘਰ 'ਚ ਬੈਠੀ ਹੈ ਅਤੇ ਉਸ ਕੋਲ ਕਿਰਾਇਆ ਦੇਣ ਵਾਸਤੇ ਵੀ ਪੈਸੇ ਨਹੀਂ ਹਨ। ਉਹਨਾਂ ਨੇ ਇਲਜ਼ਾਮ ਲਗਾਏ ਸੀ ਕਿ ਕੰਪਨੀ ਵਾਲਿਆਂ ਨੇ ਉਹਨਾਂ ਨੂੰ ਕੁਝ ਨਹੀਂ ਦਿੱਤਾ, ਉਹਨਾਂ ਦੇ ਸਿਰ ਤੋਂ ਕਰੋੜਾਂ ਤੱਕ ਕਮਾਏ, ਉਹਨਾਂ ਦੇ ਗਾਣਿਆਂ ਦੀ ਪ੍ਰਮੋਸ਼ਨ ਤੇ ਵੀ ਲਾਏ, ਪਰ ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਫਿਰ ਮਿੱਤਰੋ, ਜਦੋਂ ਪੱਲੇ ਕੁਝ ਨਹੀਂ ਪਵੇਗਾ, ਕੰਮ ਕਰਨ ਦਾ ਵੀ ਕੋਈ ਫਾਇਦਾ ਨਹੀਂ। ਇਸੇ ਕਰਕੇ sunanda sharma ਨੂੰ ਪੰਜਾਬੀਆਂ ਦੀ ਅਤੇ ਹਰ ਉਸ ਕਲਾਕਾਰ ਦੀ ਸਪੋਰਟ ਮਿਲੀ ਜਿਹੜਾ ਕਿ ਇਸ ਸਭ ਚੋਂ ਗੁਜ਼ਰ ਚੁੱਕਿਆ ਹੈ, ਕਿਉਂਕਿ ਕਲਾਕਾਰ ਦੀ ਜਦੋਂ ਸ਼ੁਰੂਆਤ ਹੁੰਦੀ ਹੈ ਉਦੋਂ ਉਹ ਕਿਸੇ ਨਾ ਕਿਸੇ ਕੰਪਨੀ ਨਾਲ ਸਾਈਨ ਜ਼ਰੂਰ ਹੁੰਦਾ ਹੈ। ਅੱਜ ਦਾ ਸਮਾਂ ਸੋਸ਼ਲ ਮੀਡੀਆ ਦਾ ਹੈ, ਅੱਜ ਲੋਕ ਖੁੱਲੇ ਵੀ ਕੰਮ ਕਰਦੇ ਹਨ, ਕਹਿਣ ਤੋਂ ਭਾਵ ਕਿ YouTube ਵਗੈਰਾ ਤੇ ਆਪਣੇ ਗਾਣੇ ਪਾ ਦਿੰਦੇ ਹਨ ਅਤੇ ਹਿੱਟ ਹੋ ਜਾਂਦੇ ਹਨ। ਪਹਿਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਨਹੀਂ ਸੀ, ਬੰਦੇ ਨੂੰ ਕਿਸੇ ਨਾ ਕਿਸੇ ਦਾ ਸਹਾਰਾ ਲੈਣਾ ਪੈਂਦਾ ਸੀ। ਇਸੇ ਕਰਕੇ ਕਲਾਕਾਰਾਂ ਕੋਲ ਇੰਨੇ ਪੈਸੇ ਨਹੀਂ ਹੁੰਦੇ ਸੀ ਅਤੇ ਉਹ ਕੰਪਨੀ ਵਾਲਿਆਂ ਦਾ ਸਹਾਰਾ ਲੈਂਦੇ ਸੀ। ਕੰਪਨੀ ਵਾਲੇ ਉਹਨਾਂ ਨੂੰ ਬੌਂਡ ਕਰ ਲੈਂਦੇ ਸੀ 5 ਸਾਲ ਵਾਸਤੇ ਜਾਂ 3 ਸਾਲ ਵਾਸਤੇ ਜਾਂ ਫਿਰ ਇਸ ਤੋਂ ਵੀ ਜ਼ਿਆਦਾ 7 ਜਾਂ ਫਿਰ 10 ਸਾਲ ਵਾਸਤੇ। ਕੁਝ ਕੰਪਨੀਆਂ ਕਲਾਕਾਰ ਨੂੰ ਕਮਾਈ ਦਿੰਦੀਆਂ ਵੀ ਸੀ, ਪਰ ਕੁਝ ਕੰਪਨੀਆਂ ਐਸੀਆਂ ਸੀ ਕਹਿ ਦਿੰਦੀਆਂ ਸੀ ਕਿ ਅਸੀਂ ਤੇਰੀ ਪ੍ਰਮੋਸ਼ਨ ਤੇ ਪੈਸੇ ਲਾਵਾਂਗੇ, ਅਸੀਂ ਤੇਰੀ ਐਡ ਚਲਾਉਣੀ ਹੈ ਚੈਨਲਾਂ ਦੇ ਉੱਪਰ। ਕਲਾਕਾਰ ਦੇ ਸ਼ੋਆਂ ਦੇ ਪੈਸੇ ਵੀ ਲੈ ਜਾਂਦੇ ਸੀ ਅਤੇ ਕਲਾਕਾਰ ਦੀ ਜਿਹੜੀ ਕੈਸਟ ਦੀ ਕਮਾਈ ਹੁੰਦੀ ਸੀ ਉਹ ਵੀ ਕੰਪਨੀ ਵਾਲੇ ਲੈ ਜਾਂਦੇ ਸੀ। ਕੰਪਨੀ ਵਾਲੇ ਆਪਣੇ ਘਰ ਭਰਦੇ ਸੀ। ਕਲਾਕਾਰ ਦੇ ਗੀਤ ਹਿੱਟ ਹੋਣ ਤੋਂ ਬਾਅਦ ਵੀ ਕਲਾਕਾਰ ਦੇ ਪੱਲੇ ਕੁਝ ਨਹੀਂ ਪੈਂਦਾ ਸੀ। ਇਹੀ ਦੁੱਖੜਾ sunanda sharma ਨੇ ਸਾਂਝਾ ਕੀਤਾ ਸੀ ਸੋਸ਼ਲ ਮੀਡੀਆ ਦੇ ਉੱਪਰ। sunanda sharma ਨੇ ਤਾਂ ਕੰਪਨੀ ਵਾਲਿਆਂ ਦੇ ਉੱਪਰ ਇੱਥੋਂ ਤੱਕ ਇਲਜ਼ਾਮ ਲਗਾਤੇ ਸੀ ਕਿ ਇਸ ਪ੍ਰੋਡਿਊਸਰ ਨੇ ਆਪਣੇ ਮੁੰਡੇ ਨਾਲ ਵਿਆਹ ਦਾ ਝਾਂਸਾ ਦੇ ਕੇ ਕਈ ਸਾਲ ਮੈਨੂੰ ਗੁੰਮਰਾਹ ਕਰਕੇ ਰੱਖਿਆ। ਹੁਣ ਇਸ ਦੇ ਵਿੱਚ ਕਿੰਨੀ ਸੱਚਾਈ ਹੈ ਕਿੰਨੀ ਨਾ, ਇਹ ਤਾਂ ਦੋਨੋਂ ਪਾਰਟੀਆਂ ਦੱਸ ਸਕਦੀਆਂ ਨੇ ਜਾਂ ਫਿਰ ਰੱਬ ਜਾਣਦਾ। ਪਰ ਮਿੱਤਰੋ, ਹੁਣ ਇੱਕ ਗੱਲ ਹੋਰ ਸਾਹਮਣੇ ਆਈ ਹੈ। ਇੱਕ ਕਲਾਕਾਰ ਹੈ ਸੰਗਦਿਲ 47, ਕਾਫੀ ਪੁਰਾਣਾ ਗੀਤਕਾਰ ਹੈ, ਕਾਫੀ ਕਲਾਕਾਰ ਬਣਾਏ ਨੇ ਸੰਗਦਿਲ 47 ਨੇ, ਕਾਫੀ ਹਿੱਟ ਗੀਤ ਦਿੱਤੇ ਨੇ। ਅਗਰ ਆਪਾਂ ਗੱਲ ਕਰੀਏ ਕਿ sunanda sharma ਜਿਹੜੇ ਗੀਤ ਤੋਂ ਚੱਲੀ ਹੈ ਉਹ ਗੀਤ ਵੀ ਸੰਗਦਿਲ 47 ਦਾ ਹੀ ਲਿਖਿਆ ਹੋਇਆ ਹੈ। ਭਾਵੇਂ ਗੀਤ ਵਿਵਾਦਤ ਸੀ ਅਤੇ ਇਸ ਗੀਤ ਦੇ ਉੱਪਰ ਸਮੇਂ-ਸਮੇਂ ਤੇ ਟਿੱਪਣੀਆਂ ਵੀ ਉੱਠਦੀਆਂ ਰਹੀਆਂ ਨੇ, ਜਿਸ ਦੇ ਕਿ ਬੋਲ ਸੀ ਕਿ ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਇਹ ਗੀਤ ਸੰਗਦਿਲ 47 ਨੇ ਲਿਖਿਆ ਸੀ ਅਤੇ sunanda sharma ਦੀ ਪਹਿਚਾਣ ਇਸੇ ਗੀਤ ਨੇ ਬਣਾਈ ਸੀ।
ਹੁਣ ਇਸ ਗੀਤਕਾਰ ਨੇ ਵੱਡੇ ਸਵਾਲ ਖੜੇ ਕੀਤੇ ਨੇ। ਇਸ ਗੀਤਕਾਰ ਦਾ ਕਹਿਣਾ ਕਿ ਚਾਹੇ ਮੇਰਾ ਗੀਤ ਗਾ ਕੇ sunanda sharma ਹਿੱਟ ਹੋ ਗਈ, ਪਰ ਕਦੇ ਵੀ sunanda sharma ਨੇ ਇਸ ਦਾ ਕ੍ਰੈਡਿਟ ਮੈਨੂੰ ਨਹੀਂ ਦਿੱਤਾ, ਕਿਸੇ ਵੀ ਇੰਟਰਵਿਊ ਦੇ ਵਿੱਚ ਮੇਰਾ ਜ਼ਿਕਰ ਤੱਕ ਨਹੀਂ ਕੀਤਾ। ਨਾਲ ਹੀ ਸੰਗਦਿਲ 47 ਨੇ ਕਿਹਾ ਕਿ ਜਿਹੜੇ ਮੁੰਡੇ ਨਾਲ, ਕਹਿਣ ਤੋਂ ਭਾਵ ਕਿ ਪਿੰਕੀ ਧਾਲੀਵਾਲ ਦੇ ਮੁੰਡੇ ਨਾਲ ਅਗਰ sunanda sharma ਵਿਆਹ ਦੀ ਗੱਲ ਕਰਦੀ ਹੈ, ਉਹ ਤਾਂ ਕਈ ਵੀਡੀਓ ਦੇ ਵਿੱਚ ਉਸ ਮੁੰਡੇ ਨੂੰ ਆਪਣਾ ਭਰਾ ਦੱਸਦੀ ਰਹੀ ਹੈ। ਕੁਝ ਵੀਡੀਓ ਵੀ ਸਾਂਝਾ ਕੀਤੀਆਂ ਨੇ ਸੰਗਦਿਲ 47 ਨੇ, ਹੋਰ ਕੀ ਕਿਹਾ ਸੁਣ ਲਓ।
ਮੈਂ ਸੰਗਦਿਲ 47, ਜਿਹੜੇ ਤੂੰ ਕਹਿੰਦੀ ਮੇਰੇ ਉਹਨਾਂ ਦੇ ਬੇਟੇ ਦੇ ਨਾਲ ਵਿਆਹ ਦਾ ਵਾਅਦਾ ਕੀਤਾ ਸੀ, ਉਹ ਵੀ ਮੈਂ ਇਹਦੀਆਂ ਸਾਰਾ ਕੁਝ ਇਹਦੀਆਂ ਪੁਰਾਣੀਆਂ ਵੀਡੀਓ 'ਚ ਦੱਸ ਰਹੀ ਹੈ। ਦੇਖ ਲਓ ਤੁਸੀਂ, ਜਿਹਦੇ ਵਿੱਚ ਇਹ ਜਿਹੜੇ ਬੇਟੇ ਦੀ ਵਿਆਹ ਦੀ ਗੱਲ ਕਰਦੀ, ਉਹਨੂੰ ਤੇ ਭਰਾ ਦੱਸਦੀ ਸੀ ਕਿ ਇਹ ਭੈਣ ਮੇਰੀ ਕਹਿ ਰਹੀ ਹੈ ਵੀ ਮੈਨੂੰ ਕੁਛ ਨਹੀਂ ਦਿੱਤਾ। ਆਪਾਂ ਸਾਰੇ ਮੰਨਦੇ ਹਾਂ ਵੀ ਕਹਿੰਦੇ ਮੇਰੇ ਕੋਲੇ ਕਿਰਾਇਆ ਤੱਕ ਹੈ ਨਹੀਂਗਾ ਘਰ ਦਾ, ਕੋਠੀ ਦਾ ਕਿਰਾਇਆ ਦੇਣ ਨੂੰ, ਮੇਰੇ ਕੋਲ ਖਾਣ ਪੀਣ ਨੂੰ ਕੁਛ ਹੈ ਨਹੀਂ, ਮੇਰੇ ਕੋਲ ਕੁਛ ਨਹੀਂ ਗਾ, ਮੇਰੇ 'ਤੇ ਰਹਿਮ ਕਰੋ ਵਗੈਰਾ, ਉਹ ਇਹ ਗੱਲਾਂ ਉਹਨੇ ਕੀਤੀਆਂ ਨੇ। ਮੇਰਾ ਸਵਾਲ ਆ, ਜੇ ਤੁਹਾਡੇ ਕੋਲੇ ਹੈ ਨਹੀਂ ਕੁਛ, ਤੁਹਾਡੇ ਕੋਲੇ ਪੈਸੇ ਹੈ ਨਹੀਂ ਗੇ ਕਿਰਾਇਆ ਦੇਣ ਵਾਸਤੇ, ਤੁਹਾਡੇ ਕੋਲੇ ਰੋਟੀ ਖਾਣ ਨੂੰ ਪੈਸੇ ਹੈ ਨਹੀਂ, ਮੋਹਾਲੀ ਦੇ ਨਾਲ ਲਾਂਡਰਾਂ, ਲਾਂਡਰਾਂ ਦੇ ਨਾਲ ਇੱਕ ਸਵਾੜਾ ਪਿੰਡ ਆ, 4 ਕਨਾਲਾਂ ਦਾ ਇੱਕ ਅੱਧਾ ਕਿੱਲਾ ਜ਼ਮੀਨ, ਜਿਹਨੂੰ ਪਲਾਟ ਕਹਿ ਲਓ ਜਾਂ ਜ਼ਮੀਨ ਕਹਿ ਲਓ, ਉਹ ਪਈ ਆ, ਜਿਹਦੀ ਮਾਰਕੀਟ ਵੈਲਿਊ 2 ਕਰੋੜ ਆ। ਜੇ ਇਹਨੂੰ ਦਿੱਤਾ ਕੁਛ ਨਹੀਂ ਸੀ, ਉਹ 2 ਕਰੋੜ ਦਾ ਪਲਾਟ ਕਿੱਥੋਂ ਆਇਆ? ਸਾਡੇ ਰਾਜਸਥਾਨ ਦੇ ਵਿੱਚ ਜਿੱਥੋਂ ਤੱਕ ਮੈਨੂੰ ਪਤਾ, ਰਜਿਸਟਰੀ ਕਰਾਉਂਦੇ ਆ ਕੋਈ ਪਲਾਟ, ਕੋਈ ਚੀਜ਼ ਲੈਂਦੇ ਆਪਾਂ, ਤੇ ਰਜਿਸਟਰੀ ਕਰਾਉਣ ਵਾਲੇ ਨੂੰ, ਮਾਲਕ ਨੂੰ ਉੱਥੇ ਬੁਲਾਇਆ ਜਾਂਦਾ, ਉੱਥੇ ਸੱਦਿਆ ਜਾਂਦਾ। ਜੇ ਪੰਜਾਬ 'ਚ ਵੀ ਇਹੀ ਆ, ਇਹੀ ਰੂਲ ਆ, ਕਾਨੂੰਨ ਆ, ਤੇ ਨੈਚੁਰਲੀ ਗੱਲ ਆ, ਉੱਥੇ ਇਹਨੂੰ ਸੱਦਿਆ ਵੀ ਗਿਆ ਹੋਊਗਾ, ਇਹਨੂੰ ਪਤਾ ਵੀ ਹੋਊਗਾ ਮੇਰੀ ਆ ਪਲਾਟ, ਮੇਰੀ ਜ਼ਮੀਨ ਆ, ਮੇਰਾ ਇੱਥੇ ਪਿਆ ਹੋਇਆ ਜੋ ਹੈਗਾ ਇਹਦੇ ਨਾਮ 'ਤੇ, ਰਜਿਸਟਰੀ ਚੈੱਕ ਕਰਾ ਲਿਓ। ਉਹ 2 ਕਰੋੜ ਰੁਪਈਆ ਕਿੱਥੋਂ ਆਇਆ, ਉਹ ਪਲਾਟ ਕਿੱਥੋਂ ਬਣਿਆ? ਇਹ ਤਾਂ ਕਹਿੰਦੀ ਮੈਨੂੰ ਦਿੱਤਾ ਕੁਛ ਨਹੀਂ। ਸੋ ਮੇਰੀ ਬੇਨਤੀ ਇਹ ਆ, ਇੱਕ ਚੀਜ਼ ਦੀ ਸੁਣ ਕੇ, ਇੱਕ ਧਿਰ ਦੀ ਸੁਣ ਕੇ ਆਪਾਂ ਜਜ਼ਬਾਤੀ ਹੋ ਕੇ ਸੋਸ਼ਲ ਮੀਡੀਆ 'ਤੇ ਚੱਲੇ ਹੀ ਡਰਾਮੇ ਹੀ ਚੱਲੀ ਜਾਂਦਾ, ਇਮੋਸ਼ਨਲ ਕਰਕੇ ਵੀਡੀਓ ਪਾਓ, ਠੀਕ ਹੈ ਜੀ, ਉਹਨੂੰ ਲੋਕ ਦੇ ਧੜਾ ਧੜ ਉਹਦੇ ਨਾਲ ਖੜ੍ਹੇ ਸ਼ੇਅਰ ਕਰੀ ਜਾਂਦੇ ਨੇ।
ਤਾਂ ਮਿੱਤਰੋ, ਸੰਗਦਿਲ 47 ਬਾਈ ਦੀ ਤੁਸੀਂ ਨੇ ਗੱਲਬਾਤ ਸੁਣੀ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਕਈ ਚੀਜ਼ਾਂ ਦੇ ਜਵਾਬ ਦਿੱਤੇ ਨੇ। ਨਾਲ ਹੀ ਉਹਨਾਂ ਨੇ ਲਿਖਿਆ ਕਿ sunanda sharma ਨੂੰ ਕੋਈ ਪੈਸਾ ਨਹੀਂ ਮਿਲਿਆ, ਇਸ ਦੇ ਵਿੱਚ ਕੋਈ ਸੱਚਾਈ ਨਹੀਂ। sunanda sharma ਕੋਲੇ 50 ਲੱਖ ਦੀ ਗੱਡੀ ਹੈ ਫੋਰਚੂਨਰ ਅਤੇ 2 ਕਰੋੜ ਦੀ ਜ਼ਮੀਨ ਖਰੀਦੀ ਹੈ ਉਹਨਾਂ ਨੇ ਕਿਸੇ ਪਿੰਡ ਦੇ ਵਿੱਚ। ਇਸ ਤਰ੍ਹਾਂ ਦੇ ਬਾਈ ਇਲਜ਼ਾਮ ਨੇ ਸੰਗਦਿਲ 47 ਦੇ, ਜਾਂ ਫਿਰ ਉਹਨਾਂ ਨੇ ਖੁਲਾਸੇ ਕੀਤੇ ਨੇ, ਇਹ ਕਹਿ ਸਕਦੇ ਹਾਂ। ਸੱਚ ਕੀ ਹੈ ਫਿਰ ਉਹੀ ਕਹਿੰਦੇ ਆ ਕਿ ਰੱਬ ਜਾਣਦਾ। ਪਰ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ। ਪਰ ਇੰਡਸਟਰੀ ਚੱਲਦਾ ਬਹੁਤ ਕੁਝ ਹੈ ਇਸ ਤਰ੍ਹਾਂ ਦਾ।